ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਈਏ ਪਾਓ ਭਾਜੀ ਘਰ ਦੇ ਵਿੱਚ, ਤੇ ਇਹ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੀ। ਪਾਓ ਭਾਜੀ ਬਣਾਉਣ ਲਈ ਜੀ ਇਹ ਆਪਾਂ ਲਈਆਂ ਨੇ ਜੀ ਸਬਜ਼ੀਆਂ। ਇਹ ਜੀ ਆਪਾਂ ਦੋ ਲਏ ਨੇ ਆਲੂ ਵੱਡੇ, ਅੱਗੇ ਥੋੜੀ ਜਿਹੀ ਲਈ ਪੱਤਾ ਗੋਭੀ, ਦੋ ਗਾਜਰਾਂ ਤੇ ਇੱਕ ਛੋਟਾ ਫੁੱਲ ਗੋਭੀ ਹੁੰਦੀ ਜਿਹੜੀ ਉਹ ਲਈ ਏ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਕੇ ਤੇ ਇਹਨਾਂ ਨੂੰ ਐਦਾਂ ਪੀਸਾਂ 'ਚ ਕੱਟ ਲਿਆ। ਅੱਗੇ ਆਪਾਂ ਜੀ ਇਹ ਦੋ ਲਏ ਨੇ ਪਿਆਜ਼, ਇਹਨਾਂ ਨੂੰ ਵੀ ਆਪਾਂ ਛਿੱਲ ਕੇ ਕੱਟ ਲਿਆ ਐਦਾਂ ਬਰੀਕ ਬਰੀਕ। ਦੋ ਟਮਾਟਰ ਲਏ ਨੇ ਜੀ, ਟਮਾਟਰ ਵੀ ਆਪਾਂ ਕੱਟ ਲਏ ਨੇ। ਅੱਗੇ ਲਈਆਂ ਜੀ ਆਪਾਂ ਦੋ ਹਰੀਆਂ ਮਿਰਚਾਂ, ਥੋੜੀ ਜਿਹੀ ਅਦਰਕ ਤੇ ਥੋੜਾ ਜਿਹਾ ਸੁੱਕਾ ਲਸਣ। ਤੇ ਹਰੀ ਮਿਰਚ, ਅਦਰਕ ਤੇ ਲਸਣ ਨੂੰ ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ ਤੇ ਐਦਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਗੈਸ ਔਨ ਕਰਕੇ ਆਪਾਂ ਕੁੱਕਰ ਰੱਖਿਆ ਬਿਲਕੁਲ ਸਿਮ ਤੇ। ਤੇ ਇਹ ਜੀ ਆਪਾਂ 2 ਚਮਚ ਲਿਆ ਏ ਜੀ ਮੱਖਣ, ਬਟਰ, ਤੇ ਤੁਸੀਂ ਬਾਜ਼ਾਰ ਵਾਲਾ ਵੀ ਲੈ ਸਕਦੇ ਹੋ, ਘਰ ਵਾਲਾ ਵੀ ਲੈ ਸਕਦੇ ਹੋ। ਆਪਣੇ ਕੋਲ ਘਰ ਵਾਲਾ ਬਟਰ ਏ, ਆਪਾਂ ਉਹ ਪਾ ਰਹੇ ਹਾਂ। ਇਹ ਆਪਾਂ 2 ਚਮਚ ਪਾਤਾ ਏ ਜੀ। ਤੇ ਹੁਣ 2 ਚਮਚ ਹੀ ਆਪਾਂ ਇਹਦੇ ਵਿੱਚ ਜਿਹੜਾ ਵੀ ਤੁਸੀਂ ਸਬਜ਼ੀ 'ਚ ਆਇਲ ਯੂਜ਼ ਕਰਦੇ ਹੋ ਤੇ ਉਹ ਵਾਲਾ ਤੁਸੀਂ ਪਾਓ। ਤੇ ਇਹ ਵੀ ਆਪਾਂ 2 ਚਮਚ ਪਾ ਰਹੇ ਹਾਂ ਜੀ। ਇਹ ਦੇਖੋ ਜੀ, ਇਹ ਆਪਾਂ ਤਾਂ ਪਾ ਰਹੇ ਹਾਂ ਕਿ ਜਿਹੜਾ ਆਪਣਾ ਬਟਰ ਏ ਉਹ ਜਲੇ ਨਾ। ਤੇ ਇਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਇਹਨੂੰ ਹਲਕਾ ਜਿਹਾ ਗਰਮ ਕਰਕੇ ਹੁਣ ਸਭ ਤੋਂ ਪਹਿਲੇ ਇਹਦੇ ਵਿੱਚ ਆਪਾਂ ਜੀ ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਇਹਨੂੰ ਆਪਾਂ ਗ੍ਰਾਈਂਡ ਕੀਤਾ ਏ, ਇਹ ਪਾਵਾਂਗੇ। ਤੇ ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਥੋੜਾ ਜਿਹਾ ਭੁੰਨ ਲਾਂਗੇ। ਪਹਿਲੇ ਆਪਾਂ ਇਹਨੂੰ ਸਲੋ ਗੈਸ ਤੇ 1 ਮਿੰਟ ਭੁੰਨ ਲਿਆ ਏ ਇੱਦਾਂ ਮੀਡੀਅਮ ਗੈਸ ਤੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਜਿਹੜੇ ਪਿਆਜ਼ ਆਪਾਂ ਕੱਟ ਕੇ ਰੱਖੇ ਨੇ। ਇਹ ਦੇਖੋ ਜੀ, ਹੁਣ ਆਪਾਂ 3 ਤੋਂ 4 ਮਿੰਟ ਪਿਆਜ਼ ਨੂੰ ਪਕਾਵਾਂਗੇ ਇੱਦਾਂ। ਤੇ ਗੈਸ ਨੂੰ ਤੁਸੀਂ ਮੀਡੀਅਮ ਕਰ ਲਓ। ਤੇ ਆਪਾਂ ਜੀ ਹੁਣ ਪਿਆਜ਼ ਨੂੰ ਭੁੰਨਾਂਗੇ। ਇਹ ਦੇਖੋ ਜੀ, ਆਪਾਂ 3 ਕੁ ਮਿੰਟ ਪਿਆਜ਼ਾਂ ਨੂੰ ਭੁੰਨ ਲਿਆ ਏ ਤੇ ਇਹਨਾਂ ਦਾ ਕਲਰ ਥੋੜਾ ਜਿਹਾ ਚੇਂਜ ਹੋ ਗਿਆ ਏ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਟਮਾਟਰ ਕੱਟ ਕੇ ਰੱਖੇ ਨੇ। ਇਹ ਦੇਖੋ ਜੀ, ਇਹ ਟਮਾਟਰ ਪਾਵਾਂਗੇ। ਤੇ ਹੁਣ ਆਪਾਂ ਇਹ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਪਕਾਵਾਂਗੇ 3-4 ਮਿੰਟ। ਇਹ ਦੇਖੋ ਜੀ, ਆਪਾਂ ਨੂੰ 3 ਮਿੰਟ ਹੋ ਗਏ ਨੇ ਜੀ ਤੇ ਆਪਾਂ ਜਿਹੜੇ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲਿਆ ਏ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਲਰ ਮਿਰਚ, ਕਸ਼ਮੀਰੀ ਲਾਲ ਮਿਰਚ ਹੁੰਦੀ ਜਿਹੜੀ ਹੈ ਕਲਰ ਲਈ ਹੁੰਦੀ ਏ। ਤੇ ਇਹਨੂੰ ਆਪਾਂ ਇੱਦਾਂ ਹਿਲਾਵਾਂਗੇ। ਤੇ ਆਪਾਂ ਜਿੱਦਾਂ ਸਬਜ਼ੀਆਂ ਕੱਟੀਆਂ ਨੇ ਤੇ ਤੁਸੀਂ ਕਲਰ ਲਈ ਜਿੱਦਾਂ ਫੂਡ ਕਲਰ, ਹੋਟਲਾਂ ਵਾਲੇ ਜਿੱਦਾਂ ਫੂਡ ਕਲਰ ਪਾਉਂਦੇ ਨੇ, ਤੇ ਆਪਾਂ ਫੂਡ ਕਲਰ ਨਹੀਂ, ਆਪਾਂ ਸਿਰਫ ਕਲਰ ਮਿਰਚ ਹੀ ਪਾਵਾਂਗੇ। ਤੇ ਤੁਸੀਂ ਉਹਦੇ ਵਿੱਚ ਬੀਟ ਰੂਟ ਹੁੰਦਾ ਜਿਹੜਾ ਚੁਕੰਦਰ, ਉਹ ਪਾ ਸਕਦੇ ਹੋ, ਉਹਦੇ ਨਾਲ ਵੀ ਕਲਰ ਬਹੁਤ ਵਧੀਆ ਆਉਂਦਾ ਹੈ। ਮੇਰੇ ਕੋਲ ਹੈ ਨਹੀਂ ਸੀ, ਮੈਂ ਪਾਇਆ ਨਹੀਂ ਹੈਗਾ। ਇਹ ਆਪਾਂ ਪਾਈ ਜੀ ਪੀਸੀ ਲਾਲ ਮਿਰਚ। ਤੇ ਸਪਾਈਸੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਜਿੰਨਾ ਕੁ ਤੁਸੀਂ ਸਪਾਈਸੀ ਖਾਣਾ ਏ। ਇਹ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਹਲਦੀ।
ਇਹਨੂੰ ਕਰਾਂਗੇ ਜੀ ਆਪਾਂ ਚੰਗੀ ਤਰ੍ਹਾਂ ਮਿਕਸ। ਹੁਣ ਪਾਵਾਂਗੇ ਜੀ ਆਪਾਂ ਨਮਕ। ਤੇ ਇਹ ਜੀ ਆਪਾਂ 2 ਛੋਟੇ ਚਮਚ ਨਮਕ ਪਾਇਆ ਏ, ਤੇ ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਘੱਟ ਜਾਂ ਵੱਧ ਪਾ ਸਕਦੇ ਹੋ ਜੀ। ਇਹ ਦੇਖੋ ਜੀ, ਆਪਾਂ ਸਾਰੇ ਮਸਾਲੇ ਮਿਕਸ ਕਰਤੇ ਨੇ। ਤੇ ਇਹ ਜੀ ਪਾਵਾਂਗੇ ਆਪਾਂ ਪਾਓ ਭਾਜੀ ਮਸਾਲਾ। ਇਹ ਆਪਾਂ 2 ਛੋਟੇ ਚਮਚ ਇਹਦੇ ਵਿੱਚ ਪਾਇਆ ਏ ਜੀ। ਇਹ ਦੇਖੋ ਜੀ, ਬਸ ਇਹਦੇ ਵਿੱਚ ਆਪਾਂ ਹੋਰ ਮਸਾਲਾ ਨਹੀਂ ਕੋਈ ਪਾਵਾਂਗੇ। ਹੁਣ ਪਾਵਾਂਗੇ ਜੀ ਆਪਾਂ ਜਿਹੜੀਆਂ ਆਪਣੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਨੇ, ਸਾਰੀਆਂ ਸਬਜ਼ੀਆਂ ਆਪਾਂ ਪਾਵਾਂਗੇ ਇਹਦੇ ਵਿੱਚ। ਦੇਖੋ ਜੀ, ਇਹ ਆਪਾਂ ਸਾਰੀਆਂ ਸਬਜ਼ੀਆਂ ਪਾਤੀਆਂ ਨੇ ਜੀ। ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ 2 ਕੌਲੀਆਂ ਪਾਣੀ। ਇਹ ਦੇਖੋ ਜੀ, ਆਪਾਂ ਇਹ 2 ਕੌਲੀਆਂ ਨਾਪ ਕੇ ਪਾਣੀ ਪਾਤਾ ਏ ਜੀ। ਤੇ ਜਿੰਨੀਆਂ ਕੁ ਆਪਣੀਆਂ ਸਬਜ਼ੀਆਂ ਸੀ, ਇਹਦੇ ਵਾਸਤੇ ਇੰਨਾ ਕੁ ਪਾਣੀ ਬਹੁਤ ਏ। ਤੇ ਹੁਣ ਜੀ ਆਪਾਂ ਇਹਦਾ ਢੱਕਣ ਲਗਾ ਕੇ ਕੁੱਕਰ ਦਾ, ਤੇ ਇਹਨੂੰ ਆਪਾਂ 4 ਤੋਂ 5 ਵਿਸਲਾਂ ਲਗਵਾਵਾਂਗੇ। ਇਹ ਦੇਖੋ ਜੀ, ਆਪਾਂ 4 ਤੋਂ 5 ਵਿਸਲਾਂ ਲਗਵਾ ਕੇ ਮੀਡੀਅਮ ਗੈਸ ਤੇ, ਤੇ ਆਪਾਂ ਇਹਨੂੰ ਗੈਸ ਨੂੰ ਬੰਦ ਕਰਤਾ ਸੀ। ਤੇ ਜਦੋਂ ਇਹਦੀ ਸਟੀਮ ਖਤਮ ਹੋ ਗਈ ਤੇ ਆਪਾਂ ਹੁਣ ਕੁੱਕਰ ਦਾ ਢੱਕਣ ਖੋਲ੍ਹਿਆ। ਤੇ ਇਹ ਦੇਖੋ ਜੀ, ਇਹ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਤੇ ਇਹ ਬਿਲਕੁਲ ਜਿਹੜੀਆਂ ਨੇ ਗਲ ਗਈਆਂ ਨੇ। ਇਹ ਦੇਖੋ ਤੁਸੀਂ, ਇਹ ਮੈਸ਼ ਹੋ ਰਹੀਆਂ ਨੇ ਬਿਲਕੁਲ। ਤੇ ਇਹ ਦੇਖੋ ਜੀ, ਤੇ ਹੁਣ ਤੁਸੀਂ ਜੀ ਤੁਹਾਡੇ ਕੋਲ ਜੇ ਤੇ ਆਲੂ ਮੈਸ਼ਰ ਹੈਗਾ ਏ, ਉਹਦੇ ਨਾਲ ਤੁਸੀਂ ਇਹ ਸਾਰੀਆਂ ਸਬਜ਼ੀਆਂ ਨੂੰ ਨਾ ਆਪਾਂ ਮੈਸ਼ ਕਰਨਾ ਏ, ਇੱਦਾਂ ਨਾ ਮੈਸ਼ ਕਰਨਾ ਏ। ਭਾਵੇਂ ਤੁਸੀਂ ਇੱਦਾਂ ਕੜਛੀ ਨਾਲ ਕਰ ਲਓ, ਤੇ ਜੇ ਤੁਹਾਡੇ ਕੋਲ ਆਲੂ ਮੈਸ਼ਰ ਨਹੀਂ ਹੈਗਾ ਤੇ ਜਿੱਦਾਂ ਗਲਾਸ ਲੈ ਕੇ ਤੇ ਉਹਦੀ ਨੀਚੇ ਵਾਲੀ ਸਾਈਡ ਹੁੰਦੀ ਏ, ਤੇ ਉਹਦੇ ਨਾਲ ਤੁਸੀਂ ਇੱਦਾਂ ਇਹਨੂੰ ਸਾਰੀਆਂ ਸਬਜ਼ੀਆਂ ਨੂੰ ਆਪਣਾ ਮੈਸ਼ ਕਰ ਲਓ। ਆਪਾਂ ਇਹਨੂੰ ਇੱਦਾਂ ਕੜਛੀ ਦੇ ਨਾਲ ਹੀ ਇੱਦਾਂ ਮੈਸ਼ ਕਰ ਲਾਂਗੇ। ਆਪਣੀਆਂ ਸਬਜ਼ੀਆਂ ਬਿਲਕੁਲ ਗਲੀਆਂ ਪਈਆਂ ਨੇ। ਇਹ ਦੇਖੋ ਜੀ, ਆਪਾਂ ਇੱਦਾਂ ਹੀ ਕੜਛੀ ਦੇ ਨਾਲ ਹੀ ਇਹਨੂੰ ਮੈਸ਼ ਕਰ ਲਾਂਗੇ। ਇਹ ਦੇਖੋ ਜੀ, ਆਪਾਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਏ। ਇਹ ਦੇਖੋ ਇੱਦਾਂ। ਤੇ ਹੁਣ ਜੀ ਇਹ ਤੁਸੀਂ ਜਿੰਨੀ ਕੁ ਥਿੱਕ ਰੱਖਣੀ ਏ ਇਹ ਵਾਲੀ ਭਾਜੀ, ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਇਹ ਦੇਖੋ, ਜੇ ਤੇ ਤੁਸੀਂ ਇੱਦਾਂ ਹੀ ਇੱਦਾਂ ਰੱਖਣੀ ਐ ਇੰਨੀ ਥਿੱਕ, ਤੇ ਇੱਦਾਂ ਰੱਖ ਸਕਦੇ ਹੋ। ਜੇ ਤੁਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਣੀ ਪਾ ਕੇ ਪਤਲੀ ਕਰਨੀ ਹੈ ਤੇ ਥੋੜ੍ਹੀ ਜਿਹੀ ਇਹਨੂੰ ਉਹ ਵੀ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੁਣ ਗਰਮ ਪਾਣੀ ਪਾਵਾਂਗੇ। ਆਪਾਂ ਇਹਨੂੰ ਜ਼ਿਆਦਾ ਥਿੱਕ ਲੱਗ ਰਹੀ, ਆਪਾਂ ਥੋੜ੍ਹੀ ਜਿਹੀ ਇਹਨੂੰ ਪਤਲੀ ਕਰਾਂਗੇ। ਆਪਾਂ ਅੱਧੀ ਕੁ ਕੌਲੀ ਲਿਆ ਜੀ ਗਰਮ ਪਾਣੀ, ਇਹ ਪਾਵਾਂਗੇ। ਤੇ ਇੱਥੇ ਤੁਸੀਂ ਠੰਡਾ ਪਾਣੀ ਬਿਲਕੁਲ ਨਾ ਪਾਇਓ, ਜੇ ਤੁਸੀਂ ਪਾਣਾ ਹੋਏਗਾ ਤੇ ਗਰਮ ਪਾਣੀ ਕਰਕੇ ਪਾਇਓ। ਤੇ ਇਹ ਦੇਖੋ ਜੀ, ਤੇ ਹੁਣ ਜੀ ਆਪਾਂ ਇਹਨੂੰ 5 ਕੁ ਮਿੰਟ ਇੱਦਾਂ ਮੀਡੀਅਮ ਗੈਸ ਤੇ ਇਹਨੂੰ ਇੱਦਾਂ ਪਕਾ ਲਾਂਗੇ। ਇਹ ਦੇਖੋ ਜੀ, 4 ਤੋਂ 5 ਮਿੰਟ ਹੋ ਗਏ ਨੇ ਤੇ ਆਪਾਂ ਇਹਨੂੰ ਪਕਾ ਲਿਆ ਏ ਜੀ। ਇਹ ਦੇਖੋ ਜੀ, ਤੇ ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ।
ਇਹ ਦੇਖੋ ਜੀ, ਇਹ ਆਪਾਂ ਹੁਣ ਆਪਾਂ ਤੜਕਾ ਲਾਵਾਂਗੇ ਜੀ। ਆਪਾਂ ਸਿਮ ਤੇ ਪੈਨ ਰੱਖਿਆ, ਇਹ 'ਚ ਪਾਵਾਂਗੇ ਜੀ ਆਪਾਂ 1 ਚਮਚ ਮੱਖਣ, ਬਟਰ। ਤੇ ਜਦੋਂ ਮੈਲਟ ਹੋ ਜਾਏਗਾ ਆਪਣਾ ਜਿਹੜਾ ਬਟਰ ਏ, ਤੇ ਆਪਾਂ ਗੈਸ ਨੂੰ ਜਿਹੜਾ ਬੰਦ ਕਰ ਦਾਂਗੇ। ਇਹ ਦੇਖੋ ਜੀ, ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਇਹ ਲਈ ਜੀ ਆਪਾਂ ਕਸੂਰੀ ਮੇਥੀ ਥੋੜੀ ਜੀ, ਇਹ ਪਾਵਾਂਗੇ ਇਹਦੇ ਵਿੱਚ। ਤੇ ਇਹ ਦੇਖੋ ਜੀ, 1 ਚਮਚ ਪਾਵਾਂਗੇ ਜੀ ਆਪਾਂ ਪਾਓ ਭਾਜੀ ਮਸਾਲਾ ਜੀ, ਪਾਵਾਂਗੇ ਜੀ ਆਪਾਂ ਕਲਰ ਮਿਰਚ। ਇਹ ਦੇਖੋ ਜੀ, ਇਹਨੂੰ ਆਪਾਂ ਮਿਕਸ ਕਰਕੇ ਇੱਦਾਂ, ਤੇ ਇਹਨੂੰ ਆਪਾਂ ਹਲਕਾ ਜਿਹਾ ਸੇਕ ਲਵਾਉਣਾ ਏ ਤਾਂ ਕਿ ਵੀ ਇਹ ਸੜੇ ਨਾ। ਇਹ ਦੇਖੋ ਜੀ, ਆਪਾਂ ਹਲਕਾ ਜਿਹਾ ਇੱਦਾਂ ਸੇਕ ਲਵਾ ਲਿਆ ਏ। ਇਹ ਦੇਖੋ ਜੀ, ਇਹ ਜਿਹੜਾ ਆਪਣਾ ਮਸਾਲਾ ਏ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਤੁਸੀਂ ਜੇ ਇੱਦਾਂ ਹੀ ਵੀ ਖਾਣੀ ਤੇ ਇੱਦਾਂ ਵੀ ਖਾ ਸਕਦੇ ਹੋ। ਜੇ ਤੁਸੀਂ ਤੜਕਾ ਨਹੀਂ ਲਗਾਉਣਾ, ਬਿਨਾਂ ਤੜਕੇ ਤੋਂ ਵੀ ਬਹੁਤ ਟੇਸਟੀ ਲੱਗੇਗੀ। ਤੇ ਇੱਦਾਂ ਹੈ ਕਿ ਜਿੱਦਾਂ ਤੜਕਾ ਲਗਾ ਕੇ ਹੋਰ ਵੀ ਟੇਸਟੀ ਬਣ ਜਾਏਗੀ। ਤੇ ਇਹ ਦੇਖੋ ਜੀ, ਇਹ ਆਪਣਾ ਜਿਹੜਾ ਆਪਾਂ ਮਸਾਲਾ ਤੜਕਾ ਲਾਇਆ ਹੈ ਜੀ, ਇਹ ਆਪਾਂ ਕਰਤਾ ਜੀ ਮਿਕਸ। ਤੇ ਇਹ ਆਪਣੀ ਪਾਓ ਭਾਜੀ ਬਣ ਕੇ ਤਿਆਰ ਹੈ ਜੀ। ਤੇ ਇਹ ਜੀ ਉੱਪਰ ਆਪਾਂ ਥੋੜਾ ਜਿਹਾ ਪਾਤਾ ਹੈ ਜੀ ਹਰਾ ਧਨੀਆ ਕੱਟ ਕੇ ਇੱਦਾਂ ਬਰੀਕ ਬਰੀਕ ਜੀ। ਤੇ ਇਹ ਆਪਣੀ ਜਿਹੜੀ ਪਾਓ ਭਾਜੀ ਹੈ ਜੀ, ਬਿਲਕੁਲ ਤਿਆਰ ਹੈ ਜੀ। ਤੇ ਇਹ ਦੇਖੋ ਜੀ, ਇਹ ਆਪਾਂ ਪਾਵ ਲਏ ਨੇ ਤੇ ਇਹਨਾਂ ਨੂੰ ਆਪਾਂ ਹੁਣ ਤਵੇ ਤੇ ਕਿੱਦਾਂ ਹਲਕਾ ਜਿਹਾ ਫਰਾਈ ਕਰਨਾ ਹੈ ਤੇ ਉਹ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ। ਇਹ ਦੇਖੋ ਜੀ, ਆਪਾਂ ਗੈਸ ਔਨ ਕਰਕੇ ਰੱਖਿਆ ਜੀ ਆਪਣਾ ਤਵਾ, ਤੇ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਬਟਰ, ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਉੱਤੇ ਸੁੱਕਾ ਧਨੀਆ, ਉਹ ਹਰਾ ਧਨੀਆ। ਇਹ ਪਾਵਾਂਗੇ ਜੀ ਆਪਾਂ ਪਾਓ ਭਾਜੀ ਮਸਾਲਾ। ਤੇ ਇੱਦਾਂ ਆਪਾਂ ਆਪਣਾ ਪਾਵ ਲਵਾਂਗੇ, ਇਹਨੂੰ ਆਪਾਂ ਇੱਦਾਂ ਵਿੱਚੋਂ ਖੋਲ ਲਿਆ ਇਹ ਦੇਖੋ ਜੀ। ਤੇ ਇੱਦਾਂ ਆਪਾਂ ਰੱਖ ਕੇ ਇਹਨੂੰ ਤੇ ਇੱਦਾਂ ਆਪਾਂ ਗਰਮ ਕਰਾਂਗੇ। ਇਹ ਦੇਖੋ ਜੀ, ਇਹ ਆਪਣਾ ਪਾਵ ਹੈ ਜਿਹੜਾ ਜੀ ਬਿਲਕੁਲ ਤਿਆਰ ਹੈ। ਇੱਦਾਂ ਹੀ ਆਪਾਂ ਬਾਕੀ ਵੀ ਆਪਣੇ ਗਰਮ ਕਰ ਲਾਂਗੇ। ਇਹ ਦੇਖੋ ਜੀ, ਇੱਦਾਂ ਆਪਾਂ ਇਹ ਸਾਈਡਾਂ ਵੀ ਆਪਣੀਆਂ ਇੱਦਾਂ ਹੀ ਗਰਮ ਕਰ ਲਾਂਗੇ ਹਲਕੀਆਂ ਹਲਕੀਆਂ। ਇਹ ਦੇਖੋ ਜੀ, ਇਹ ਸਾਡੀ ਪਾਓ ਭਾਜੀ ਬਣ ਕੇ ਘਰ ਵਿੱਚ ਹੀ ਤਿਆਰ ਹੈ ਜੀ। ਤੇ ਆਪਾਂ ਜੀ ਪਾਵ ਨੇ ਜਿਹੜੇ ਆਪਣੇ, ਉਹਨਾਂ ਨੂੰ ਫਰਾਈ ਕਰ ਲਿਆ ਹੈ। ਆਪਣੀ ਭਾਜੀ ਇਹਦੇ ਉੱਪਰ ਆਪਾਂ ਥੋੜਾ ਜਿਹਾ ਧਨੀਆ ਤੇ ਬਟਰ ਨਾਲ ਗਾਰਨਿਸ਼ ਕਰਤੀ ਏ।
ਇਹ ਦੇਖੋ ਜੀ ਸਾਡੇ ਪਾਵ, ਤੇ ਬਹੁਤ ਟੇਸਟੀ ਬਣੇ ਨੇ ਜੀ। ਆਪਾਂ ਨਾਲ ਪਿਆਜ਼, ਹਰੀ ਮਿਰਚ ਤੇ ਨਿੰਬੂ ਦਾ ਸੈਲਡ ਰੱਖਤਾ ਹੈ ਜੀ। ਤੇ ਇਹ ਬਹੁਤ ਹੀ ਟੇਸਟੀ ਬਣਦੀ ਏ, ਘਰ 'ਚ ਬਣਾ ਕੇ ਦੇਖਿਓ ਜ਼ਰੂਰ। ਜਿੱਦਾਂ ਬੱਚੇ ਮੰਗਦੇ ਨੇ, ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ ਤੁਸੀਂ। ਤੇ ਜਿੱਦਾਂ ਆਪਣੀ ਪਾਓ ਭਾਜੀ ਦਾ ਕਲਰ ਜ਼ਿਆਦਾ ਰੈੱਡ ਨਹੀਂ ਹੈਗਾ, ਕਿਉਂਕਿ ਆਪਾਂ ਫੂਡ ਕਲਰ ਨਹੀਂ ਪਾਇਆ। ਤੇ ਤੁਸੀਂ ਜੇ ਜ਼ਿਆਦਾ ਕਲਰ ਇਹਦਾ ਤੁਹਾਨੂੰ ਡਾਰਕ ਚਾਹੀਦਾ, ਤੇ ਤੁਸੀਂ ਬੀਟ ਰੂਟ ਹੁੰਦਾ ਹੈ ਜਿਹੜਾ ਚੁਕੰਦਰ, ਤੁਸੀਂ ਸਬਜ਼ੀਆਂ 'ਚ ਕੱਟ ਕੇ ਉਹ ਵੀ ਉਹਦੇ ਨਾਲ ਹੀ ਪਕਾ ਸਕਦੇ ਹੋ, ਤੇ ਉਹਦੇ ਨਾਲ ਕਲਰ ਬਿਲਕੁਲ ਰੈੱਡ ਆਏਗਾ ਰੈਸਟੋਰੈਂਟ ਵਰਗਾ। ਇਹਦਾ ਟੇਸਟ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਦੀ ਹੈ, ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।